ਸਾਬ ਕਹਿੰਦੇ ਸੀ ਕਹਿੰਦੇ ਮਾਨ ਸਾਹਿਬ ਨੂੰ ਫੋਨ ਕਰਕੇ ਦੱਸਿਓ ਕਿ ਤੁਹਾਨੂੰ ਕਹੇ ਜਾ ਰਿਸਪਾਂਸ ਮਿਲਿਆ ਜੈਤੋ ਵਾਲਿਆਂ ਤੋਂ ਸਾਰਿਆਂ ਤੋਂ ਪਰ ਮੈਂ ਗੱਲ ਦੱਸਣੀ ਚਾਹੁੰਨਾ ਮੋਲਕ ਸਾਹਿਬ ਕਿ ਲੈ ਮਾਨ ਸਾਹਿਬ ਦਾ ਫੋਨ ਵੀ ਆ ਗਿਆ ਕਿਆ ਬਾਤ ਹੈ ਹਲੋ ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ ਠੀਕ ਹੈ ਜੀ ਮੈਂ ਤੁਹਾਡਾ ਨਾਂ ਹੀ ਲਿਆ ਤੇ ਉਹਦੀ ਤੁਹਾਡਾ ਫੋਨ ਵੱਜ ਗਿਆ ਮਾਈ ਤੁਹਾਡਾ ਇੱਕ ਮਿਸ ਕਾਲ ਹੋ ਗਈ ਮੈਂ ਕਟੀ ਕਾਨਫਰੈਂਸ ਕੋਲ ਦੇ ਵਿੱਚ ਜੀ ਜੀ ਮੈਂ ਜੈਤੋ ਹਾਂ ਜੀ ਜੈਤੋ ਹੁਣ ਅੱਛਾ ਜੈਤੋ ਤਾਂ ਪੜੀ ਹੈ ਹਾਂ ਜੀ ਦੱਸ ਦੋ ਫਿਰ ਭਾਈ ਮਾਨ ਸਾਹਿਬ ਨੂੰ ਵੀ ਜੈਤੋ ਦੀਦਾ ਜਿੰਦਾਬਾਦ ਹਾਂ ਜੀ ਹਾਂ ਜੀ ਉਹ ਯਾਰਾ ਕੋਟੇ ਕੋਟੇ ਪਾਣੀ ਚ ਰੈਲੀ ਕਰਨਾ ਹਾਜੀ 100 ਸੌ ਸਮੱਸਿਆ 3500 ਸਮੱਸਿਆ ਕਹਿੰਦੇ ਸਭ ਪਸੀਨੇ ਜਿੱਤੇ ਆਇਆ ਸੀ ਉੱਥੇ ਤਾਂ ਕੋਟੇ ਕੋਟੇ ਸੀ ਤੇ ਬਹੁਤ ਜੀ ਦਾ ਬੜਾ ਭਰਾ ਹੈ ਤੇ ਬਹੁਤ ਗਰੀਮ ਕਰ ਝੋਟਿਆ ਆ ਮੁੰਡਾ ਮੇਂਤਾ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਾਉਂਦਾ ਫਲ ਇਹਨੂੰ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜ਼ਿੰਦਗੀ 'ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਨੀ ਵੀ ਹੈ ਤੇ ਇਹਨੇ ਮੇਰੀ ਗੱਲ ਮੰਨੀ ਤੇ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਮੈਂ ਜਲੰਧਰ ਆ ਇਸ ਵਕਤ ਜੀ ਸਾਰਾ ਬਹੁਤ ਜ਼ਿਆਦਾ ਪਿਆਰ ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ ਜਿਹੜਾ ਪੁਲਿਸ ਵਾਲਾ ਮੁੰਡਾ ਮਾਰਿਆ ਗਿਆ ਸੀਗਾ ਅਮਰਤਪਾਲ ਜੀ ਜੀ ਹੋਸ਼ਿਆਰ ਕੋੜ ਕੋੜੀ ਦਾ ਪਿੰਡ ਹੈ ਸੂਏ ਕੋਲੇ ਜੀ ਤੇ ਉਹਣਾ ਜੰਦਰ ਆ ਗਿਆ ਤੇ ਕਰਨ ਜੀ ਦਾ ਫੋਨ ਆਇਆ ਮੈਂ ਕਿਹਾ ਮੈਂ ਕਹ ਲੈਣਾ ਤੇ ਜੱਤ ਉਹਨੇ ਉਹ ਚੱਕ ਦਿਓ ਫਿਰ ਆਵਾਜ਼ ਜ਼ਿੰਦਾਬਾਦ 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 ਇਹ ਕੋਣ ਹੈ ਇਹ ਪਹਿਲਾ ਸ਼ਕਤੀ ਇਹ ਤਾਂ ਮੈਂ ਇੱਕ ਮੈਂ ਇੱਕ ਮੈਂ ਜੀ ਕਹਿੰਦੇ ਇਹ ਮੈਲਾ ਸ਼ਕਤੀ કોਣ ਹੈ ਦੱਸ ਦਿਓ ਜੀ ਇਹ ਪੈਂਡ ਦੀ ਦੱਸੋ ਤੁਸੀਂ ਸੀਮਾ ਰਾਣੀ ਜ਼ਿਲ੍ਹਾ ਜੁਆਇੰਟ ਸੈਕਟਰੀ ਹਲਕਾ ਫਰੀਦਕੋਟ ਤੋਂ ਜੀ ਸੀਮਾ ਰਾਣੀ ਫਰੀਦਕੋਟ ਸੀਮਾ ਰਾਣੀ ਸੀਮਾ ਰਾਣੀ ਜੀ ਜ਼ਿਲ੍ਹਾ ਫਰੀਦਕੋਟ ਤੋਂ ਆ ਮੈਂ ਜਾੜਨਾ ਜਾੜਨਾ ਮੈਂ ਜਾਣ ਕਿਆ ਬਾਤ ਵਾ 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 ਮੈਂ ਤੁਹਾਡੀ ਇੱਟ ਰੱਖਿਆ ਨਾ ਜੀ ਭਾਟੀ ਨਾਲ ਆ ਘਾਟੇ ਵਾਂਗੂ ਆ ਐਂ ਖੜਾਂਗੇ ਤੇ ਬਸ ਹੁਣ ਇੱਕ ਬਾਕੀ ਮੈਂ ਆਉਂਗਾ ਜੀ ਕਰਮਜੀਤ ਜੀ ਜੀ ਜਿੰਨੀ ਤਰੀਕ ਨੂੰ ਕਹੇਗਾ ਇਹ ਕਹਿਣਗੇ ਨਾ ਜੀ ਜੀ ਐਨੀ ਤਰੀਕ ਨੂੰ ਜੈਤੋ ਕਿਆ ਬਾਤ ਥੈਂਕ ਯੂ ਸੋ ਮੱਚ ਮੋਲਕ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਤੇ ਜਿੱਥੇ ਮਰਜੀ ਕਾ ਦੇਉ ਹਨਾ ਜਿੰਨੀ ਤਰੀਕ ਨੂੰ ਕਹਿਣਗੇ ਮੈਂ ਆ ਜੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਜਿੰਦਾਬਾਦ ਰਾਤਰੀ ਹੰਕਮਾਨ ਜਿੰਦਾਬਾਦ ਥੈਂਕ ਯੂ ਮਾਨ ਸਾਹਿਬ ਧੰਨਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਥੈਂਕ ਯੂ ਥੈਂਕ ਯੂ ਸਸਿਕਾ ਸਸਿਕਾ ਸਸਿਕਾ